ਪਿਛਲੇ ਵੀਹ ਸਾਲਾਂ ਤੋਂ ਸਮਾਜ ਸੇਵਾ ਦੇ ਖੇਤਰ ਵਿੱਚ ਆਪਣਾ ਯੋਗਦਾਨ ਪਾ ਰਹੀ ਸੰਸਥਾ ਆਜ਼ਾਦ ਫਾਊਂਡੇਸ਼ਨ ਵੱਲੋਂ ਮਲੇਰਕੋਟਲਾ ਕਲੱਬ ਵਿੱਚ ਇੱਕ ਸਨਮਾਨ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਜਸਟਿਸ ਨਿਊਜ਼ ਅਖਬਾਰ ਦੀ ਉੱਨੀਵੀਂ ਵਰ੍ਹੇਗੰਢ ਮਨਾਈ ਗਈ ਅਤੇ ਪੱਤਰਕਾਰਾਂ, ਲੇਖਕਾਂ, ਬੁੱਧੀਜੀਵੀਆਂ, ਸਮਾਜ ਸੇਵਕਾਂ ਦੇ ਵੱਖ-ਵੱਖ ਖੇਤਰਾਂ ਵਿੱਚ ਨਾਮਣਾ ਖੱਟਣ ਵਾਲਿਆਂ ਦਾ ਸਨਮਾਨ ਕੀਤਾ ਗਿਆ।
ਆਜ਼ਾਦ ਫਾਊਂਡੇਸ਼ਨ ਪਿਛਲੇ ਕਾਫੀ ਸਮੇਂ ਤੋਂ, ਜਿੱਦਾਂ ਅਸੀਂ ਜਾਣਦੇ ਹਾਂ, ਜਿਹੜਾ ਸਮਾਜ ਸੇਵਾ ਦੇ ਖੇਤਰ 'ਚ ਕੰਮ ਕਰਦੀ ਹੈ। ਅਹ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਪ੍ਰੋਗਰਾਮ ਦਾ?
ਅ, ਅੱਜ ਦਾ ਜਿਹੜਾ ਪ੍ਰੋਗਰਾਮ ਹੈਗਾ, ਇਹ ਬੜਾ ਅਲੱਗ ਜਿਹਾ ਪ੍ਰੋਗਰਾਮ ਅਸੀਂ ਰੱਖਿਆ ਸੀ। ਇਹਦੇ ਵਿੱਚ ਜਿਹੜੇ ਪੰਜਾਬ ਮਲੇਰਕੋਟਲੇ ਦੇ ਪੱਤਰਕਾਰ ਨੇ, ਪੰਜਾਬ ਤੋਂ ਬੜੇ ਬੁੱਧੀਜੀਵੀ ਸਾਡੇ ਨਾਲ ਸ਼ਾਮਲ ਹੋਏ ਤੇ ਅਸੀਂ ਪੱਤਰਕਾਰਾਂ ਦੇ ਲਈ, ਸਮਾਜ ਦੇ ਲਈ ਇੱਕ ਜਿਹੜਾ ਅੱਛਾ ਜਿਹਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਤੇ ਅਸੀਂ ਇਹ ਵੀ ਕੋਸ਼ਿਸ਼ ਕੀਤੀ ਕਿ ਜਿਹੜੇ ਪੱਤਰਕਾਰ ਵਧੀਆ ਕੰਮ ਕਰ ਰਹੇ ਨੇ, ਉਹ ਹੋਰ ਵਧੀਆ ਕਰਨ ਤੇ ਨਾਲ ਦੀ ਨਾਲ ਇੱਕ ਇੱਕ ਜਿਹੜੀ ਪੱਤਰਕਾਰਤਾ ਅ, ਦੇ ਵਿੱਚ ਪੱਤਰਕਾਰ ਗੁੰਮ ਹੋ ਰਿਹਾ, ਉਹਨੂੰ ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ ਅਤੇ ਇਸ ਦੇ ਉੱਪਰ ਚਿੰਤਾ ਕਰਨ ਦੀ ਕੋਸ਼ਿਸ਼ ਕੀਤੀ ਕਿ ਪੱਤਰਕਾਰੀ ਨੂੰ ਬਚਾਉਣ ਦੀ ਲੋੜ ਆ, ਸਮਾਜ ਨੂੰ ਬਚਾਉਣ ਦੀ ਲੋੜ ਆ, ਮਨੁੱਖ ਨੂੰ ਬਚਾਉਣ ਦੀ ਲੋੜ ਆ। ਇਸੇ ਨੂੰ ਲੈ ਕੇ ਜਿਹੜਾ ਅਸੀਂ ਜਸਟਿਸ ਨਿਊਜ਼ ਚੁਣਿਆ ਸੀਗਾ, ਉਹਦੀ ਉੱਨੀਵੀਂ ਵਰ੍ਹੇਗੰਢ ਚੁਣੀ ਸੀ, ਉਹ ਮੈਨੂੰ ਲੱਗਦਾ ਅਸੀਂ ਬੜਾ ਅੱਛਾ ਕੀਤਾ ਤੇ ਜਸਟਿਸ ਨਿਊਜ਼ ਦੀ ਸਾਰੀ ਟੀਮ ਆਈ। ਉੱਨੀ ਵਰ੍ਹਿਆਂ ਤੋਂ ਇਹ ਪੇਪਰ ਚਲਾ ਰਹੇ ਨੇ। ਬੜਾ ਵੱਡਾ ਕੰਮ ਆ ਕਿ ਉਹ ਪੱਤਰ ਅ, ਪੱਤਰਕਾਰੀ ਦੇ ਵਿੱਚ ਵੀ ਖਾਸ ਕਰਕੇ ਪ੍ਰਿੰਟ ਮੀਡੀਆ ਨੂੰ ਚਲਾਉਣਾ, ਜਿਹੜਾ ਅੱਜ ਦੇ ਸਮੇਂ ਦੇ ਵਿੱਚ ਬੜਾ ਜੋਖਮ ਵਾਲਾ ਕੰਮ ਹੈਗਾ, ਜਿਹੜਾ ਬਲਵੀਰ ਸਿੱਧੂ ਜੀ ਨੇ ਚੱਕਿਆ ਹੋਇਆ ਤੇ ਆਜ਼ਾਦ ਫਾਊਂਡੇਸ਼ਨ ਦੇ ਥਰੂ ਅਸੀਂ ਇਹ ਜਿਹੜਾ ਕੁਝ ਕਰ ਰਹੇ ਨੇ, ਉਹਨੂੰ ਥੋੜਾ ਹਾਈਲਾਈਟ ਕਰਨ ਦੀ ਕੋਸ਼ਿਸ਼ ਕੀਤੀ। ਬੜੇ ਸਾਰੇ ਸਮਾਜ ਸੇਵਕਾਂ ਨੇ, ਬੜੇ ਸਾਰੇ ਇੰਡਸਟਰੀਅਲਿਸਟਾਂ ਨੇ, ਪੱਤਰਕਾਰਾਂ ਨੇ, ਪੂਰੇ ਮਲੇਰਕੋਟਲੇ ਨੇ ਸਾਡਾ ਸਾਥ ਦਿੱਤਾ। ਉਹਨਾਂ ਦੇ ਲਈ ਸਾਰਿਆਂ ਦਾ ਬੜਾ ਬੜਾ ਸ਼ੁਕਰੀਆ। ਖਾਸ ਕਰਕੇ ਜਿਹੜਾ ਪ੍ਰੋਗਰਾਮ ਕੀਤਾ ਗਿਆ, ਅਸਲਮ ਨਾਜ਼ ਜੀ ਜਿਹੜੇ ਸਾਡੇ ਚੇਅਰਮੈਨ ਨੇ, ਉਹਨਾਂ ਦੀ ਸਰਪ੍ਰਸਤੀ ਵਿੱਚ ਕੀਤਾ ਗਿਆ ਤੇ ਨਾਲ ਦੀ ਨਾਲ ਕਿਮੀ ਅਰੋੜਾ ਜੀ ਜਿਹੜੇ ਸੀਗੇ, ਇਹ ਸਭ ਕੁਝ ਜੋ ਪ੍ਰੋਗਰਾਮ ਕੀਤਾ, ਇਹਨਾਂ ਵੱਲੋਂ ਕੀਤਾ ਗਿਆ। ਇਹ ਸਾਰੀ ਇੱਕ ਟੀਮ ਦੇ ਵੱਲੋਂ ਕੀਤਾ ਗਿਆ ਤੇ ਸਾਰੀ ਟੀਮ ਇਹਦੇ ਲਈ ਬੜੀ ਮੁਬਾਰਕਬਾਦ ਦੇ ਲਈ ਮੈਂ ਦਿੰਦਾ ਤੇ ਨਾਲ ਦੀ ਨਾਲ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਅਹ ਸਰ, ਜਿਹੜਾ ਅੱਜ ਪ੍ਰੋਗਰਾਮ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਪ੍ਰੋਗਰਾਮ ਸੀ ਅੱਜ ਤੁਸੀਂ ਜਸਟਿਸ ਨਿਊਜ਼ ਦੀ ਤਰਫ ਤੋਂ ਰੱਖਿਆ ਗਿਆ, ਇਹ ਬਹੁਤ ਹੀ ਇੱਕ ਸ਼ਲਾਘਾਯੋਗ ਕਬ- ਕਦਮ ਹੈ ਤੁਹਾਡਾ। ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ ਤਾਂ ਕਿ ਜਿਹੜੇ ਸਾਰੇ ਆਪਣੇ ਭਾਈਚਾਰਕ, ਆਪਣਾ ਅ, ਪੱਤਰਕਾਰਾਂ ਦਾ ਭਾਈਚਾਰਕ ਹੈ, ਅ, ਇਹਨੂੰ ਸਾਂਝ ਨੂੰ ਵੱਧ ਤੋਂ ਵੱਧ ਇਹ ਆਪਾਂ ਲੋਕਾਂ ਦੇ ਸਾਹਮਣੇ ਰੱਖੀਏ। ਔਰ ਇਸ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼ ਜੋ ਮੇਰੇ ਖਿਆਲ 'ਚ ਹੈ, ਉਹ ਇਹ ਹੈ ਕਿ ਬਈ ਨਿਊਜ਼ ਦੀ ਜਿਹੜੀ ਕੁਆਲਿਟੀ ਹੈ, ਉਹਦੇ ਉੱਪਰ ਬਿਹਤਰ ਤਰੀਕੇ ਨਾਲ ਕੰਮ ਕੀਤਾ ਜਾਵੇ, ਚਾਹੇ ਨਿਊਜ਼ ਪੇਪਰ ਹੋਣ, ਚਾਹੇ ਸੋਸ਼ਲ ਮੀਡੀਆ ਹੋਵੇ। ਇਹ ਜਿਹੜਾ ਲੋਕਾਂ ਦੀ ਲਾਈਫ ਦੇ ਵਿੱਚ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੇ ਨੇ ਤੇ ਨਿਊਜ਼ ਨਿਊਜ਼ ਹੈ ਜਿਹੜੀ, ਉਹ ਬਹੁਤ ਬਿਹਤਰ ਤਰੀਕੇ ਨਾਲ ਇੱਕ ਇਫੈਕਟਿਵ ਵੇ ਨਾਲ ਅ, ਤਿਆਰ ਕੀਤੀ ਜਾਏ ਔਰ ਲੋਕਾਂ ਦੇ ਦਰਮਿਆਨ ਲੈ ਕੇ ਆਂਦੀ ਜਾਏ। ਔਰ ਇੰਪੋਰਟੈਂਟ ਇਹ ਵੀ ਆ ਕਹਿਣਾ ਕਿ ਬਈ ਜਿਹੜੀ ਭਾਈਚਾਰਕ ਏਕਤਾ, ਇਹਨੂੰ ਜ਼ਿਆਦਾ ਤੋਂ ਜ਼ਿਆਦਾ ਪ੍ਰਮੋਟ ਕੀਤਾ ਜਾਵੇ। ਜਿਹੜੀਆਂ ਨੈਗੇਟਿਵ ਸ਼ਕਤੀਆਂ ਨੇ, ਨੈਗੇਟਿਵ ਜਿਹੜੀ ਐਨਰਜੀ ਹੈ, ਉਹ ਚੀਜ਼ ਨੂੰ ਦੂਰ ਕੀਤਾ ਜਾਵੇ। ਇਹਦੇ ਵਾਸਤੇ ਜਿਹੜੇ ਆਪਣੇ ਪੱਤਰਕਾਰਤਾ, ਜੋ ਤੁਹਾਡਾ ਪ੍ਰੋਗਰਾਮ ਹੈ, ਇਹਦੇ ਤੋਂ ਇਹ ਮੈਸੇਜ ਸਾਰੇ ਪੱਤਰਕਾਰਾਂ ਨੂੰ ਜਾਂਦਾ ਹੈ ਕਿ ਅਸੀਂ ਇਸ ਚੀਜ਼ ਨੂੰ ਇੱਕ ਬਹੁਤ ਪੋਜ਼ਿਟਿਵ ਵੇ ਨਾਲ ਲੈ ਕੇ ਆਪਣੇ ਕੰਟਰੀ ਵਾਸਤੇ, ਆਪਣੀ ਸੁਸਾਇਟੀ ਵਾਸਤੇ ਇੱਕ ਅਹਿਮ ਰੋਲ ਅਦਾ ਕਰੀਏ। Thank you.
Sir, ਅੱਜ ਜਿਹੜਾ ਜਸਟਿਸ ਨਿਊਜ਼ ਦਾ ਉੱਨੀਵਾਂ ਵਰ੍ਹੇਗੰਢ ਮਨਾਈ ਜਾ ਰਹੀ ਹੈ ਜੀ, ਕੀ ਕਹਿਣਾ ਚਾਹੁੰਦੇ?
ਮੈਂ ਬਲਵੀਰ ਸਿੰਘ ਸਿੱਧੂ, ਮੁੱਖ ਸੰਪਾਦਕ, ਜਸਟਿਸ ਨਿਊਜ਼। ਮੈਂ ਆਜ਼ਾਦ ਫਾਊਂਡੇਸ਼ਨ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ, ਜਿਨ੍ਹਾਂ ਨੇ ਕਿ ਐਡਾ ਵੱਡਾ ਪ੍ਰੋਗਰਾਮ ਅੱਜ ਉਲੀਕ ਕੇ ਜਸਟਿਸ ਨਿਊਜ਼ ਦੀ ਉੱਨੀਵੀਂ ਵਰ੍ਹੇਗੰਢ ਮਨਾ ਕੇ ਮੇਰੇ ਉੱਪਰ ਹੋਰ ਬੋਝ ਪਾਇਆ ਕਿ ਮੈਂ ਜਿਹੜਾ ਅੱਗੇ ਕੰਮ ਕਰਾਂ, ਇਸ ਤੋਂ ਹੋਰ ਵਧੀਆ ਕਰਾਂ। ਸੋ ਮੈਂ ਆਜ਼ਾਦ ਫਾਊਂਡੇਸ਼ਨ ਦਾ ਸਭ ਤੋਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਕਿ ਇਸੇ ਤਰ੍ਹਾਂ ਮੇਰਾ ਜਿਹੜਾ ਇਹਨਾਂ ਦਾ ਸਾਥ ਆਜ਼ਾਦ ਫਾਊਂਡੇਸ਼ਨ ਨਾਲ ਬਣਿਆ ਰਹੇ ਤੇ ਮੈਂ ਜਿਹੜਾ ਪੱਤਰਕਾਰੀ ਲਈ ਹੈ ਵੱਧ ਤੋਂ ਵੱਧ ਹੋਰ ਕੰਮ ਕਰ ਸਕਾਂ। Thank you, ਧੰਨਵਾਦ।